ਵੀਡੀਓ ਵੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਜੀ Malout Tractor Mandi, ਸਤਾਰਾਂ ਨਵੰਬਰ ਦੋ ਹਜ਼ਾਰ ਚੌਵੀ ਦੀ ਵੀਡੀਓ ਜੀ ਹੈ Malout Tractor Mandi ਦੀ, ਤੇ ਜਿਹੜੀ ਕਿ ਹਰ ਐਤਵਾਰ ਨੂੰ ਇਹ Malout Tractor Mandi ਲੱਗਦੀ ਹੈ ਬਠਿੰਡਾ ਰੋਡ ਦੇ ਉੱਤੇ। ਤੇ ਆ ਬਠਿੰਡਾ ਨੂੰ ਜਾ ਰਿਹਾ ਰੋਡ ਸਿੱਧਾ। ਤੇ ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਤੇ ਪਹਿਲੀ ਵਾਰ ਆਏ ਹੋ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੋਰ ਵੀਡੀਓ ਆਪਣੀ YouTube ਤੇ ਦੇਖਣ ਲਈ। ਤੇ ਹਾਲੇ ਟਰੈਕਟਰ ਬਹੁਤ ਹੀ ਘੱਟ ਆਏ ਆ, ਦੇਖ ਸਕਦੇ ਤੁਸੀਂ। ਤੇ ਜਿੰਨੇ ਵੀ ਆਏ ਆ ਚਲੋ ਇਹ ਦਿਖਾ ਦਿੰਦੇ ਆ, ਜਿਵੇਂ ਜਿਵੇਂ ਮੰਡੀ ਭਰੀ ਜਾਊਗੀ ਉਵੇਂ ਆਪਾਂ ਵੀਡੀਓ ਹੋਰ ਸ਼ੂਟ ਕਰ ਦਿਆਂਗੇ। ਤੇ ਆਪਾਂ ਹੁਣ ਕਰਦੇ ਆ ਸਟਾਰਟ। ਆਪਾਂ ਕਰਦੇ ਹਾਂ ਹੁਣ ਅੱਠ ਸੌ ਪਚਵੰਜਾ ਤੋਂ ਸਟਾਰਟ। ਆਹ ਦੇਖ ਸਕਦੇ ਹੋ ਤੁਸੀਂ, ਅੱਠ ਸੌ ਪਚਵੰਜਾ ਖੜਾ ਜੀ, ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ, ਪੀ ਵੀ ਦਸ ਨੰਬਰ ਲੁਧਿਆਣੇ ਦਾ। ਤੇ ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਨਿਊ ਹੋਲੈਂਡ ਖੜਾ ਜੀ, ਬਾਰਾਂ ਮਾਡਲ ਹੈ, ਦੋ ਪੰਤਾਲੀ ਡਿਮਾਂਡ ਹੈ, ਤੀਹ ਬੱਤੀ ਹੈਗਾ ਜੀ ਨਿਊ ਹੋਲੈਂਡ। ਟਾਇਰ ਟੱਪਾ ਤੁਸੀਂ ਦੇਖ ਸਕਦੇ ਹੋ, ਸਾਈਡ ਗੇਅਰ ਦੇ ਵਿੱਚ ਟਰੈਕਟਰ। ਫਾਰਮ ਟਰੈਕ ਸੱਠ ਖੜਾ ਜੀ, ਸੱਤ ਮਾਡਲ, ਦੋ ਪਚਵੰਜਾ ਡਿਮਾਂਡ ਹੈ ਟਰੈਕਟਰ ਦੀ। ਟਾਇਰ ਵੀ ਵਧੀਆ ਪਏ ਆ, ਅੱਸੀ ਪਚਾਸੀ ਪੈਸੇ ਟਾਇਰ ਪਏ ਨੇ। ਏ ਡੀ I model ਹੈ, ਡਬਲ ਕਲੱਚ ਦੇ ਵਿੱਚ। ਸੱਤ ਸੌ ਚੁਤਾਲੀ ਖੜਾ ਜੀ, ਟੂ ਸਟਾਰ। ਤੇ ਆਪਣੇ ਇਸ 'ਤੇ ਮਾਡਲ ਰੇਟ ਲਿਖਿਆ ਨਹੀਂ ਹੋਇਆ, ਕੋਈ ਮਾਡਲ ਰੇਟ ਲਿਖਿਆ ਹੋਇਆ ਪਰ ਧੁੰਦਲਾ ਜਿਹਾ ਲਿਖਿਆ। ਦਸ ਮਾਡਲ ਹੈ, ਤਿੰਨ ਪੱਚੀ ਡਿਮਾਂਡ ਹੈ ਜੀ। ਟਾਇਰ ਅਗਲੇ ਨਵੇਂ ਆ, ਬੈਕ ਸਾਈਡ ਦੇ ਅੱਧੇ। ਆਪਣੇ ਇਹਦੇ 'ਤੇ ਮਾਡਲ ਰੇਟ ਲਿਖਿਆ ਨਹੀਂ ਹੋਇਆ। ਫਾਰਮ ਟਰੈਕ ਸੱਠ ਖੜਾ ਜੀ, ਪੰਜਾਬ ਦਾ ਨੰਬਰ, ਇਸ 'ਤੇ ਵੀ ਮਾਡਲ ਰੇਟ ਲਿਖਿਆ ਨਹੀਂ ਹੋਇਆ। ਫੋਰਡ ਛੱਤੀ ਸੌ ਖੜਾ ਜੀ, ਚੁਰਾਨਵੇਂ ਮਾਡਲ, ਇੱਕ ਅੱਸੀ ਡਿਮਾਂਡ ਹੈ ਟਰੈਕਟਰ ਦੀ। ਸਾਰਾ ਓਰੀਜਨਲ ਹੈ, ਰੰਗ ਪੇਂਟ ਦਾ, ਆਹ ਦੇਖ ਸਕਦੇ ਹੋ ਤੁਸੀਂ। ਉਹਦੇ ਨਾਲ ਆਪਾਂ ਅੱਗੇ ਲੈ ਕੇ ਚੱਲਦੇ ਤੁਹਾਨੂੰ। ਗਿਆ ਟਰੈਕਟਰ ਖੜੇ ਆ ਜੀ। ਉਸ ਤੋਂ ਬਾਅਦ ਆਪਣੇ ਸੱਤ ਸੌ ਪੰਜਾਹ ਖੜਾ ਜੀ ਸੋਨਾਲੀਕਾ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰੋ, ਪਾਵਰ ਸਟੀਅਰਿੰਗ ਦੇ ਵਿੱਚ ਹੈ, ਤੇਲ ਬ੍ਰੇਕ, ਸਾਈਡ ਗੇਅਰ ਹੈ, ਡਬਲ ਕਲੱਚ। ਤੇ ਟਾਇਰਾਂ ਦੀ ਗੱਲ ਕਰੀਏ, ਅਗਲੇ ਰੇਡੀਅਲ ਟਾਇਰ ਸੱਤਰ ਤੋਂ ਅੱਸੀ ਪੈਸੇ ਪਏ ਆ, ਤੇ ਬੈਕ ਸਾਈਡ ਦੇ ਘੱਟੋ ਘੱਟ ਅੱਸੀ ਤੋਂ ਪਚਾਸੀ ਪੈਸੇ ਪਏ ਨੇ ਗੁੱਡੀਅਰ ਕੰਪਨੀ ਦੇ। ਤੇ ਸਾਈਜ਼ ਹੈਗਾ ਚੌਦਾਂ ਨੌ ਅਠਾਈ ਦੇ। ਤੇ ਕੰਡੀਸ਼ਨ ਬਹੁਤ ਸੋਹਣੀ ਟਰੈਕਟਰ ਦੀ। ਨੰਬਰ ਪੀ ਵੀ ਦਸ ਲੁਧਿਆਣੇ ਦਾ ਨੰਬਰ ਹੈ। ਤੇ ਆਹ ਸੱਤ ਸੌ ਪੰਜਾਹ ਤੋਂ ਆਹ ਸੱਤ ਅੱਠ ਟਰੈਕਟਰ ਖੜ੍ਹੇ ਜਿਹੜੇ ਔਰ ਆਪਣੀ ਸਕਰੀਨ 'ਤੇ ਤੁਹਾਨੂੰ ਦਿਖ ਰਿਹਾ। ਤੇ ਆਹ ਹੈਗੇ ਨੇ ਆਪਣੇ ਕਿਸਾਨ ਟਰੈਕਟਰਸ, ਵਾਲਿਆਂ ਦੇ। ਤੇ ਇਹਨਾਂ ਦਾ ਨੰਬਰ ਆਪਾਂ ਤੁਹਾਨੂੰ ਪਹਿਲੇ ਲਾਤਾ ਹੈ, ਉਨਾਸੀ ਸੱਤ ਸੌ ਇਕਾਹਠ ਪਚਵੰਜਾ ਸੱਤ ਸੌ ਨੰਬਰ ਹੈ। ਬਲਵਿੰਦਰ ਸਿੰਘ ਨਾਮ ਹੈ ਜੀ ਜਿਹੜੇ ਟਰੈਕਟਰਾਂ ਦੇ ਓਨਰ ਨੇ। ਤੇ ਜਿੰਨੇ ਵੀ ਟਰੈਕਟਰ ਲੈਣਾ ਕਿਸੇ ਬਾਈ ਨੇ, ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਬਾਕੀ ਕੋਈ ਵੀ ਟਰੈਕਟਰ ਰੇਟ ਜਿਹੜਾ ਫਿਕਸ ਨਹੀਂ ਹੈਗਾ, ਇੱਥੇ ਆ ਕੇ ਤੁਹਾਨੂੰ ਹਰ ਟਰੈਕਟਰ ਦੇ ਵਿੱਚੋਂ ਵੀਹ ਤੋਂ ਤੀਹ ਹਜ਼ਾਰ ਰੁਪਏ ਤੱਕ ਲੈਸ ਮਿਲੂਗੀ, ਜੇਕਰ ਆਪੇ ਵੀਡੀਓ ਦੇਖ ਕੇ ਤੁਸੀਂ ਆਓਗੇ ਤਾਂ। ਚਲੋ ਹੁਣ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਫਾਰਮ ਟਰੈਕ ਸੱਠ, ਦੋ ਹਜ਼ਾਰ ਛੇ ਮਾਡਲ, ਦੋ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਟਾਇਰ ਘੱਟੋ ਘੱਟ ਪਚਾਸੀ ਤੋਂ ਨੱਬੇ ਪੈਸੇ ਟਾਇਰ ਪਏ ਨੇ ਚਾਰੇ। ਤੇ ਡਬਲ ਕਲੱਚ ਦੇ ਵਿੱਚ ਟਰੈਕਟਰ ਹੈ, ਛਤਰੀ ਵਗੈਰਾ ਲੱਗੀ ਹੋਈ ਹੈ ਹੁੱਡ ਵਾਲੀ। ਤੇ ਆਪਣੇ ਚਾਰ ਸੌ ਪਝੱਤਰ ਖੜਾ ਜੀ, ਇਹ ਮਾਡਲ ਹੈਗਾ ਜੀ ਦੋ ਹਜ਼ਾਰ ਅੱਠ, ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੇ ਆਹ ਟਰੈਕਟਰ ਸੁੱਕੀ ਬ੍ਰੇਕਾਂ ਦੇ ਵਿੱਚ ਹੈ ਜੀ। ਤੇ ਬਾਕੀ ਹੋਰ ਆਪਾਂ ਤੁਹਾਨੂੰ ਅੱਗੇ ਟਰੈਕਟਰ ਦਿਖਾਉਂਦੇ ਹਾਂ। ਜੌਨ ਡੀਅਰ ਪੰਜਾਹ ਪੰਜਾਹ ਡੀ ਖੜੇ ਜੀ, ਅਠਾਰਾਂ ਮਾਡਲ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਆਹ ਦੇਖ ਸਕਦੇ ਹੋ ਕੰਡੀਸ਼ਨ, ਟਾਇਰ ਵੀ ਵਧੀਆ ਪਏ ਆ, ਘੱਟੋ ਘੱਟ ਸੱਤਰ ਤੋਂ ਅੱਸੀ ਪੈਸੇ ਟਾਇਰ ਪਏ ਨੇ, ਅਗਲੇ ਤਾਂ ਬਿਲਕੁਲ ਹੀ ਨਵੇਂ ਆ। ਤੇ ਆਪਣੇ ਮਹਿੰਦਰਾ ਖੜਾ ਜੀ ਪੰਜ ਸੌ ਪਝੱਤਰ, ਅਗਲੇ ਟਾਇਰ ਨਵੇਂ ਆ, ਬੈਕ ਸਾਈਡ ਦੇ ਟਾਇਰ ਸੱਤਰ ਕੁ ਪੈਸੇ ਪਏ ਆ। ਦੋ ਹਜ਼ਾਰ ਅੱਠ ਮਾਡਲ ਹੈ, ਦੋ ਪੈਂਤੀ ਡਿਮਾਂਡ ਹੈ ਟਰੈਕਟਰ ਦੀ। ਪੰਜਾਹ ਪੰਜਾਹ ਡੀ ਖੜਾ ਜੀ, ਫੋਰ ਵੀਲ ਡਰਾਈਵ ਦੇ ਵਿੱਚ, ਜੌਨ ਡੀਅਰ, ਦੋ ਹਜ਼ਾਰ ਸੋਲਾਂ ਮਾਡਲ ਹੈ, ਸਾਢੇ ਚਾਰ ਲੱਖ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਤਾਂ ਅੱਸੀ ਤੋਂ ਨੱਬੇ ਪੈਸੇ ਪਏ ਆ ਤੇ ਬੈਕ ਸਾਈਡ ਦੇ ਟਾਇਰ ਜਿਹੜੇ ਸੱਠ ਤੋਂ ਪੈਂਹਠ ਪੈਸੇ ਪਏ ਆ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਦੋ ਸੌ ਪੈਂਹਠ ਖੜਾ ਜੀ, ਕੰਡੀਸ਼ਨ ਚੈੱਕ ਕਰੋ, ਚਾਰੇ ਟਾਇਰ ਨਵੇਂ ਇਹਦੇ। ਤੇ ਆ ਮਾਡਲ ਹੈਗਾ ਜੀ ਚੌਦਾਂ, ਦੋ ਸੱਤਰ ਡਿਮਾਂਡ ਹੈ ਟਰੈਕਟਰ ਦੀ, ਚਾਰੇ ਟਾਇਰ ਬਿਲਕੁਲ ਨਵੇਂ ਫਰੈਸ਼। ਪੰਜ ਸੌ ਪਝੱਤਰ ਇਹ ਕਬਾੜ ਵਾਸਤੇ ਆਇਆ ਜੀ, ਇਹ ਕਬਾੜੀ ਦੇ ਟਰੈਕਟਰ ਹੈਗਾ, ਖੁੱਲਣ ਵਾਸਤੇ ਆਇਆ। ਤੇ ਆ ਮਹਿੰਦਰਾ ਤੱਕ ਟਰੈਕਟਰ ਸੀ ਇਹਨਾਂ ਦੇ। ਤੇ ਕਿਸੇ ਵੀਰ ਨੇ ਟਰੈਕਟਰ ਲੈਣਾ ਇਹਨਾਂ ਦੇ ਵਿੱਚੋਂ ਗੱਲਬਾਤ ਕਰ ਸਕਦਾ, ਨੰਬਰ ਤੁਹਾਨੂੰ ਆਪਾਂ ਲਾਤਾ। ਲੋ ਜੀ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸੱਤ ਸੌ ਚੌਵੀ, ਦੋ ਹਜ਼ਾਰ ਨੌ ਮਾਡਲ, ਪੂਰੇ ਦੋ ਲੱਖ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੇ ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਅਗਲੇ ਟਾਇਰ ਨਵੇਂ ਪਾਏ ਹੋਏ ਨੇ, ਦੇਸੀ ਨੇ ਛੇ ਸੋਲਾਂ ਦੇ। ਤੇ ਬੈਕ ਸਾਈਡ ਦੇ ਟਾਇਰ ਘੱਟੋ ਘੱਟ ਪਝੱਤਰ ਤੋਂ ਅੱਸੀ ਪੈਸੇ ਪਏ ਨੇ, ਬਾਰਾਂ ਚਾਰ ਅਠਾਈ ਦੇ।
ਤੇ ਫਾਰਮ ਟਰੱਕ ਸੱਠ ਖੜ੍ਹਾ ਜੀ, ਡਬਲ ਕਲੱਚ ਦੇ ਵਿੱਚ ਹੈ, ਦੋ ਹਜ਼ਾਰ ਤਿੰਨ ਮਾਡਲ ਹੈ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈ, ਨੰਬਰ ਹੈ ਪੰਜਾਬ ਦਾ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਟਾਇਰ ਘੱਟੋ ਘੱਟ ਅੱਸੀ ਪੈਸੇ ਪਏ ਨੇ ਚਾਰੇ, ਤੇ ਡਬਲ ਕਲੱਚ ਹੈ। ਤੇ ਅੱਗੇ ਤੁਹਾਨੂੰ ਹੋਰ ਟਰੈਕਟਰ ਦਿਖਾਉਂਦੇ ਹਾਂ ਆਪਾਂ, ਵੀਡੀਓ ਦੇ ਨਾਲ ਬਣੇ ਰਹੋ। ਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਹਿੰਦਰਾ ਚਾਰ ਸੌ ਪਝੱਤਰ, ਪੈਂਤੀ ਤੋਂ ਚਾਲੀ ਪੈਸੇ ਟਾਇਰ ਨੇ ਚਾਰੇ, ਤੇ ਮਾਡਲ ਛਿਆਨਵੇਂ ਹੈ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਰੰਗ ਪੇਂਟ ਦਾ ਸਾਰਾ ਓਰੀਜਨਲ ਹੈ, ਦੇਖ ਸਕਦੇ ਹੋ ਤੁਸੀਂ। ਸੱਤ ਸੌ ਪੈਂਤੀ ਹੈਗਾ ਜੀ ਬਾਰ ਪੰਪ ਵਾਲਾ, ਇਹ ਮਾਡਲ ਹੈਗਾ ਜੀ ਆਪਣੇ ਨੜਿਨਵੇਂ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਤੇ ਰੰਗ ਪੇਂਟ ਦਾ ਇਹ ਵੀ ਸਾਰਾ ਓਰੀਜਨਲ ਹੈ, ਟਾਇਰ ਤੀਹ ਤੋਂ ਪੈਂਤੀ ਪੈਸੇ ਕਹਿ ਸਕਦੇ ਆਪਾਂ, ਤੇ ਗੁੱਡੀਅਰ ਕੰਪਨੀ ਦੇ ਟਾਇਰ ਨੇ ਅਗਲੇ ਐਮ ਆਰ ਐਫ ਦੇ। ਉਹਦੇ ਨਾਲ ਫਾਰਮ ਟਰੈਕ ਪੰਤਾਲੀ ਖੜ੍ਹਾ ਜੀ, ਫੋਰ ਦੀ ਸ਼ੋ ਵਾਲਾ, ਨੰਬਰ ਆਰ ਜੇ ਇਕੱਤੀ ਹਨੂੰਮਾਨਗੜ੍ਹ ਦਾ, ਤੇ ਨੜਿਨਵੇਂ ਮਾਡਲ ਹੈ, ਇੱਕ ਪਚਵੰਜਾ ਡਿਮਾਂਡ ਹੈ ਟਰੈਕਟਰ ਦੀ। ਤੇ ਅਗਲੇ ਟਾਇਰ ਤਾਂ ਬਿਲਕੁਲ ਹੀ ਨਵੇਂ ਆ ਗੁੱਡੀਅਰ ਦੇ, ਤੇ ਬੈਕ ਸਾਈਡ ਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ ਪਏ ਆ। ਚੈੱਕ ਕਰੋ ਕੰਡੀਸ਼ਨ, ਰੰਗ ਪੇਂਟ ਤੁਹਾਡੇ ਸਾਹਮਣੇ ਹੈ ਜੀ। ਸ਼ੋ ਸ਼ੋ ਕੱਲੀ ਰੰਗ ਹੋਈ ਹੈ ਟਰੈਕਟਰ ਦੀ, ਬਾਕੀ ਸਾਰਾ ਆਲ ਓਰੀਜਨਲ ਹੈ। ਤੇ ਦੋ ਸੌ ਪੈਂਹਠ ਖੜ੍ਹਾ ਜੀ, ਸਰਪੰਚ ਮਾਡਲ ਹੈ, ਦੋ ਹਜ਼ਾਰ ਤਿੰਨ ਮਾਡਲ ਹੈ, ਇੱਕ ਪਝੱਤਰ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਨਵੇਂ ਆ, ਬੈਕ ਸਾਈਡ ਦੇ ਟਾਇਰ ਜਿਹੜੇ ਹੈਗੇ ਨੇ ਉਹ ਅੱਸੀ ਕੁ ਪੈਸੇ ਪਏ ਨੇ। ਤੇ ਆਹ ਕੰਡੀਸ਼ਨ ਚੈੱਕ ਕਰੋ ਟਰੈਕਟਰ ਦੀ। ਉਹਦੇ ਨਾਲ ਆਇਸ਼ਰ ਖੜ੍ਹਾ ਜੀ, ਤੇ ਇਹ ਹੈਗਾ ਜੀ ਆਪਣੇ ਪੰਜਾਬ ਨੰਬਰ ਹੈ, ਇੱਕ ਲੱਖ ਸੋਲਾਂ ਹਜ਼ਾਰ ਰੁਪਏ ਡਿਮਾਂਡ ਹੈ, ਮਾਡਲ ਲਿਖਿਆ ਨਹੀਂ ਹੋਇਆ। ਤੇ ਉਹਦੇ ਨਾਲ ਆਹ ਤਿੰਨ ਟਰੈਕਟਰ ਸਾਹਮਣੇ ਖੜ੍ਹੇ ਆ, ਵੀ ਦਿਖਾ ਦਿੰਦੇ ਆ ਤੁਹਾਨੂੰ। ਦੋ ਹਜ਼ਾਰ ਮਾਡਲ ਖੜ੍ਹਾ ਜੀ, ਫਾਰ ਆਪਣੇ ਸੋਨਾਲੀਕਾ ਸੱਤ ਸੌ ਪੰਜਾਹ, ਪੂਰਾ ਦੋ ਹਜ਼ਾਰ ਮਾਡਲ ਹੈ, ਤੇ ਚਾਰੇ ਟਾਇਰ ਬਿਲਕੁਲ ਨਵੇਂ ਆ। ਆਹ ਦੇਖ ਸਕਦੇ ਹੋ, ਅਗਲੇ ਰੇਡੀਅਲ ਪਾਏ ਨੇ ਬੀ ਕੇ ਟੀ ਦੇ, ਤੇ ਬੈਕ ਸਾਈਡ ਦੇ ਜਿਹੜੇ ਹੈਗੇ ਨੇ ਉਹ ਵੀ ਬੀ ਕੇ ਟੀ ਕੰਪਨੀ ਦੇ ਨੇ ਜੀ। ਚੌਦਾਂ ਨੂੰ ਅਠਾਈ ਦਾ ਸਾਈਜ਼ ਹੈ, ਮਾਡਲ ਪੂਰਾ ਦੋ ਹਜ਼ਾਰ ਹੈ, ਦੋ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ, ਨੰਬਰ ਟਰੈਕਟਰ ਦਾ ਪੰਜਾਬ ਦਾ। ਤੇ ਆਹ ਕੰਡੀਸ਼ਨ ਚੈੱਕ ਕਰ ਸਕਦੇ ਹੋ ਤੁਸੀਂ। ਤੇ ਛੱਤਰੀ ਵਗੈਰਾ ਲੱਗੀ ਹੋਈ ਹੈ, ਇੰਜਨ ਗੇਅਰ ਦਾ ਵੀ ਪੂਰਾ ਓਕੇ ਹੈ, ਆਪਾਂ ਇਹਨੂੰ ਚਲਾ ਕੇ ਦੇਖਿਆ ਹੋਇਆ ਸੀ ਪਿਛਲੇ ਸੰਡੇ ਦਾ। ਤੇ ਦੋ ਸੌ ਪੈਂਹਠ ਖੜ੍ਹਾ ਜੀ ਡੀ I, ਇਹਦਾ ਪੰਜਾਬ ਨੰਬਰ ਹੈ, ਪੀ ਬੀ ਪੰਦਰਾਂ ਅਬੋਹਰ ਦਾ ਨੰਬਰ ਹੈ। ਤੇ ਇਹਦੀ ਹੁਣ ਆਪਾਂ ਮਾਡਲ ਦੇਖੀਏ, ਦੋ ਹਜ਼ਾਰ ਸੱਤ ਮਾਡਲ ਹੈ, ਪੰਜਾਬ ਨੰਬਰ ਹੈ, ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਟਾਇਰਾਂ ਦੀ ਗੱਲ ਕਰੀਏ ਤੇ ਟਾਇਰ ਪੈਂਹਠ ਪੈਂਹਠ ਤੋਂ ਸੱਤਰ ਪੈਸੇ ਚਾਰੇ ਟਾਇਰ ਪਏ ਨੇ ਇਹਦੇ।
ਉਹਦੇ ਨਾਲ ਪੈਂਹਠ ਬਾਈ ਖੜਾ ਜੀ ਐਚ ਐਮ ਟੀ। ਇਹ ਹੈਗਾ ਦੋ ਹਜ਼ਾਰ ਛੇ ਮਾਡਲ, ਦੋ ਲੱਖ ਪਝੱਤਰ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਚਾਰੇ ਟਾਇਰ ਦੇ ਸੱਠ ਤੋਂ ਪੈਂਹਠ ਪੈਸੇ ਪਏ ਨੇ। ਤੇ ਬਾਕੀ ਮਿਊਜ਼ਿਕ ਆਪਣੇ ਸਪੀਕਰ ਲੱਗੇ ਹੋਏ ਨੇ ਮਿਊਜ਼ਿਕ ਵਾਲੇ, ਤੇ ਹੁੱਡ ਵਾਲੀ ਛਤਰੀ ਲੱਗੀ ਹੈ। ਰੰਗ ਪੇਂਟ ਦਾ ਵੀ ਸਾਰਾ ਓਰੀਜਨਲ ਹੈ, ਸੈਲਫ ਸਟਾਰਟ ਹੈ। ਤੇ ਆ ਕੰਡੀਸ਼ਨ ਚੈੱਕ ਕਰੋ। ਤੇ ਬਾਕੀ ਆਪਣੇ ਉਹ ਸਾਹਮਣੇ ਟਰੈਕਟਰ ਖੜੇ ਆ ਕਰਮਜੀਤ ਅੰਕਲ ਜੀ ਦੇ, ਜਿਨ੍ਹਾਂ ਦੇ ਆਪਣੇ ਮਾਨ ਟਰੈਕਟਰ ਵਰਕਸ਼ਾਪ ਆਪਣੇ ਨਾਮ ਹੈਗਾ, ਉਹ ਵੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਹੁਣ। ਸਵਰਾਜ ਅੱਠ ਸੌ ਪਚਵੰਜਾ ਡਬਲ ਲਿਫਟ ਪੰਪ ਦੇ ਵਿੱਚ ਹੈ, ਫੋਰ ਸਟਾਰ ਹੈ, ਪੰਦਰਾਂ ਮਾਡਲ ਹੈ, ਪੰਜ ਲੱਖ ਪੰਜ ਹਜ਼ਾਰ ਰੁਪਏ ਦੀ ਡਿਮਾਂਡ ਹੈ। ਤੇ ਚਾਰੇ ਟਾਇਰੇ ਦੇ ਨੱਬੇ ਪੈਸੇ ਪਏ ਆ। ਤੇ ਕੰਡੀਸ਼ਨ ਚੈੱਕ ਕਰੋ, ਹਾਂ ਕੰਡੀਸ਼ਨ ਚੈੱਕ ਕਰ ਸਕਦੇ ਹਾਂ। ਡਬਲ ਲਿਫਟ ਪੰਪ ਹੈ, ਰਿਵਰਸ ਪੀਟੀਓ, ਤੇ ਛਤਰੀ ਨਵੀਂ ਲੱਗੀ ਹੈ ਹੁੱਡ ਵਾਲੀ। ਸੱਤ ਸੌ ਪੰਜਾਹ ਖੜਾ ਜੀ ਸੋਨਾਲੀਕਾ, ਪੰਦਰਾਂ ਮਾਡਲ, ਚਾਰ ਪੰਦਰਾਂ ਡਿਮਾਂਡ ਹੈ ਟਰੈਕਟਰ ਦੀ। ਇਹਦੇ ਵੀ ਘੱਟੋ ਘੱਟ ਸੱਤਰ ਪੈਸੇ ਟਾਇਰ ਪਏ ਨੇ ਚਾਰੇ। ਤੇ ਡਿਊਲ ਐਕਟਿੰਗ ਪਾਵਰ ਸਟੀਅਰਿੰਗ ਦੇ ਵਿੱਚ, ਹਾਈਡਰੋਮੈਟਿਕ, ਤੇ ਸਾਈਡ ਗੇਅਰ ਦੇ ਵਿੱਚ ਤੇਲ ਬ੍ਰੇਕ ਟਰੈਕਟਰ ਹੈ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ। ਤੇ ਨੰਬਰ ਇਹਦਾ ਆਰ ਜੇ ਅਠਾਰਾਂ, ਇਹਦੀ ਐਨ ਓ ਸੀ ਤੁਹਾਨੂੰ ਮਿਲ ਜੂਗੀ। ਤੇ ਡਬਲ ਲਿਫਟ ਦੇ ਵਿੱਚ ਹੈ। ਕਿਸੇ ਪੰਜਾਬ ਜਾਂ ਹਰਿਆਣਾ ਵਾਲੇ ਬੰਦੇ ਨੇ ਕਿਸੇ ਨੇ ਲਿਜਾਣਾ ਹੋਵੇ ਤੇ ਐਨ ਓ ਸੀ ਅੰਕਲ ਜੀ ਕਟਵਾ ਕੇ ਦੇ ਦੇਣਗੇ ਤੁਹਾਨੂੰ। ਤੇ ਆਪਣੇ ਪੰਜਾਹ ਪੰਜਾਹ ਡੀ ਖੜਾ ਜੀ ਜੌਨ ਡੀਅਰ, ਇਸ ਦੇ ਅਗਲੇ ਟਾਇਰ ਬਿਲਕੁਲ ਨਵੇਂ ਆ, ਸੱਤ ਪੰਜਾਹ ਸੋਲਾਂ ਦੇ, ਬੈਕ ਸਾਈਡ ਦੇ ਟਾਇਰ ਅੱਸੀ ਤੋਂ ਪਚਾਸੀ ਪੈਸੇ। ਤੇ ਆਹ ਮਾਡਲ ਹੈਗਾ ਜੀ ਇਹਦੇ ਆਪਣੇ ਦੋ ਹਜ਼ਾਰ ਉੱਨੀ ਮਾਡਲ ਹੈ ਸ਼ਾਇਦ, ਉੱਨੀ ਜਾਂ ਅਠਾਰਾਂ, ਦੇਖ ਸਕਦੇ ਹੋ। ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਟਰੈਕਟਰ ਦੀ। ਤੇ ਆਹ ਦੇਖ ਸਕਦੇ ਹੋ, ਛਤਰੀ ਨਵੀਂ ਲੱਗੀ ਹੈ ਹੁੱਡ ਵਾਲੀ, ਰੰਗ ਪੇਂਟ ਦਾ ਵੀ ਸਾਰਾ ਓਰੀਜਨਲ ਟਰੈਕਟਰ ਹੈ। ਉਸ ਦੇ ਨਾਲ ਆਈਸ਼ਰ ਖੜਾ ਜੀ ਦੋ ਸੌ ਇਕਤਾਲੀ ਸਿੰਗਲ ਦੇ ਵਿੱਚ, ਪੰਜਾਬ ਨੰਬਰ, ਇੱਕੀ ਮਾਡਲ ਹੈ, ਦੋ ਪਚਾਨਵੇਂ ਡਿਮਾਂਡ ਹੈ ਟਰੈਕਟਰ ਦੀ। ਤੇ ਟਾਇਰਾਂ ਦੀ ਗੱਲ ਕਰੀਏ, ਟਾਇਰ ਇਹਦੇ ਨਾਲ ਦੇ ਹੀ ਨੇ ਜੇ ਕੇ ਕੰਪਨੀ ਦੇ, ਨਾਲ ਦੇ ਟਾਇਰ ਘੱਟੋ ਘੱਟ ਸੱਤਰ ਤੋਂ ਅੱਸੀ ਪੈਸੇ ਪਏ ਨੇ, ਆਹ ਦੇਖ ਸਕਦੇ ਹੋ। ਤੇ ਨੰਬਰ ਆਪਾਂ ਤੁਹਾਨੂੰ ਲਾਤਾ ਕਰਮਜੀਤ ਅੰਕਲ ਜੀ ਦਾ। ਆ ਆਈਸ਼ਰ ਤੋਂ ਲੈ ਕੇ ਜਿੰਨੇ ਅੱਠ ਸੌ ਪਚਵੰਜਾ ਤੱਕ ਪੰਜ ਟਰੈਕਟਰ ਨੇ ਅੰਕਲ ਦੇ, ਚਾਰ ਤੋਂ ਪੰਜ ਨੇ। ਤੇ ਕੋਈ ਵੀ ਟਰੈਕਟਰ ਲੈਣਾ ਅੰਕਲ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਤੇ ਲਓ ਜੀ, ਉਸ ਤੋਂ ਬਾਅਦ ਖੜਾ ਦੋ ਸੌ ਇਕਤਾਲੀ ਆਈਸ਼ਰ ਸਿੰਗਲ, ਨਵੇਂ ਟਾਇਰ ਚਾਰੇ, ਉੱਨੀ ਮਾਡਲ, ਦੋ ਪਝੱਤਰ ਡਿਮਾਂਡ ਹੈ ਟਰੈਕਟਰ ਦੀ। ਬਾਕੀ ਕੰਡੀਸ਼ਨ ਚੈੱਕ ਕਰੋ, ਹੁੱਡ ਵਾਲੀ ਛਤਰੀ ਨਵੀਂ ਲੱਗੀ ਹੈ ਤੇ ਬਿਲਕੁਲ ਹੀ ਬ੍ਰੈਂਡ ਨਿਊ ਕੰਡੀਸ਼ਨ ਹੈ ਜੀ। ਤੇ ਮਹਿੰਦਰਾ ਦੋ ਸੌ ਪੈਂਹਠ, ਨੰਬਰ ਪੀ ਬੀ ਤੇਰਾਂ, ਦੋ ਹਜ਼ਾਰ ਇੱਕ ਮਾਡਲ, ਪੂਰੇ ਦੋ ਲੱਖ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ। ਅਗਲੇ ਟਾਇਰ ਇਹਦੇ ਨਵੇਂ ਆ ਛੇ ਸੋਲਾਂ ਦੇ, ਬੈਕ ਸਾਈਡ ਦੇ ਟਾਇਰ ਸੱਠ ਤੋਂ ਪੈਂਹਠ ਪੈਸੇ ਪਏ ਆ ਤੇ ਸਾਰਾ ਰੰਗ ਪੇਂਟ ਦਾ ਓਰੀਜਨਲ ਟਰੈਕਟਰ ਹੈ। ਤੇ ਕੰਡੀਸ਼ਨ ਚੈੱਕ ਕਰ ਲਓ। ਤੇ ਚਾਰ ਸੌ ਪਝੱਤਰ ਖੜਾ। ਉਸ ਤੋਂ ਬਾਅਦ ਇਹ ਮਾਡਲ ਹੈਗਾ ਸਤਾਨਵੇਂ, ਪੰਜਾਬ ਨੰਬਰ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ ਤੇ ਸੱਤਰ ਤੋਂ ਪਝੱਤਰ ਪੈਸੇ ਟਾਇਰ ਪਏ ਆ। ਆਹ ਕੰਡੀਸ਼ਨ ਚੈੱਕ ਕਰੋ। ਸੱਤ ਸੌ ਚੌਵੀ ਖੜਾ ਜੀ ਐਕਸਮ, ਪੰਜਾਬ ਨੰਬਰ ਪੀ ਬੀ ਤਿੰਨ। ਆਪਣੇ ਇਸ ਤੇ ਮਾਡਲ ਤੇ ਰੇਟ ਆਪਣੇ ਲਿਖਿਆ ਨਹੀਂ ਹੋਇਆ। ਸੱਤ ਸੌ ਪੰਜਾਹ ਖੜਾ ਜੀ Sonalika, power steering, double clutch, ਤੇਲ ਬ੍ਰੇਕ, ਸਾਈਡ ਗੇਅਰ ਦੇ ਵਿੱਚ ਖੜਾ, ਪੰਦਰਾਂ ਮਾਡਲ, ਚਾਰ ਲੱਖ ਬਾਈ ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ ਤੇ ਡਬਲ ਲਿਫਟ ਪੰਪ ਦੇ ਵਿੱਚ ਟਰੈਕਟਰ ਹੈ, ਬ੍ਰੈਂਡ ਨਿਊ ਕੰਡੀਸ਼ਨ ਦਾ। ਛਤਰੀ ਨਵੀਂ ਲੱਗੀ ਹੈ ਹੁੱਡ ਵਾਲੀ ਐਂਡ ਮਰਗਾੜ ਦੀ ਸ਼ੀਟਾਂ ਵੀ ਲੱਗੀਆਂ ਹੋਈਆਂ ਨੇ। ਅਪੋਲੋ ਦੇ ਟਾਇਰ ਨੇ ਬੈਕ ਸਾਈਡ ਦੇ ਘੱਟੋ ਘੱਟ ਅੱਸੀ ਪੈਸੇ ਤੇ ਅਗਲੇ ਸੱਤ ਪੰਜਾਹ ਸੋਲਾਂ ਦੇ ਤੇ ਉਹ ਵੀ ਘੱਟੋ ਘੱਟ ਅੱਸੀ ਤੋਂ ਨੱਬੇ ਪੈਸੇ ਪਏ ਆ। ਤੇ ਬਾਕੀ ਕੰਡੀਸ਼ਨ ਚੈੱਕ ਕਰ ਲਓ। ਦੋ ਸੌ ਪੈਂਹਠ ਖੜਾ। ਉਸ ਤੋਂ ਬਾਅਦ ਦੋ ਹਜ਼ਾਰ ਮਾਡਲ ਹੈ, ਪੂਰਾ ਪੂਰਾ ਦੋ ਹਜ਼ਾਰ ਮਾਡਲ, ਇੱਕ ਲੱਖ ਬਿਆਸੀ ਹਜ਼ਾਰ ਰੁਪਏ ਦੀ ਡਿਮਾਂਡ ਹੈ। ਟਾਇਰ ਨੱਬੇ ਪੈਸੇ ਪਏ ਨੇ ਚਾਰੇ। ਬਾਕੀ ਕੰਡੀਸ਼ਨ ਚੈੱਕ ਕਰੋ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਮਲੋਟ ਮੰਡੀ ਦੀ। ਉਮੀਦ ਕਰਦਾ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਕਰ ਲਿਓ ਸਬਸਕ੍ਰਾਈਬ ਹੋਰ ਮਲੋਟ ਟਰੈਕਟਰ ਮੰਡੀ ਦੀ ਵੀਡੀਓ ਦੇਖਣ ਲਈ। ਚਲੋ, ਧੰਨਵਾਦ ਜੀ।